ਫਗਵਾੜਾ ਦੇ ਅੱਗਰਸੈਨ ਭਵਨ ਵਿਖੇ ਜੇਠੇ ਮੰਗਲਵਾਰ ਦੇ ਉਪਲਕਸ਼ ਵਿੱਚ ਮਾਲ ਪੂੜਿਆਂ ਦੇ ਲੰਗਰ ਦਾ ਆਯੋਜਨ ਹੋਇਆ। NDTV PUNJAB NEWS ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਬਹੁਤ ਹੀ ਵਧੀਆ ਅੱਜ ਜਿਹੜਾ ਪ੍ਰੋਗਰਾਮ ਜਿਹੜਾ ਹਰ ਅਸੀਂ ਜੇਠੇ ਮੰਗਲਵਾਰ ਕਰਦੇ ਆ, ਰੋਕੀ ਭਾਜੀ, ਸਿੰਗਲਾ ਭਾਜੀ ਆਪਣੇ ਪਰਿਵਾਰ ਵੱਲੋਂ, ਉਹ ਅੱਜ ਵੀ ਅੱਗਰਸੈਨ ਭਵਨ ਜੀਟੀ ਰੋਡ ਦੇ ਉੱਤੇ ਲਗਾਇਆ ਗਿਆ। ਸਾਰਿਆਂ ਨੂੰ ਬੇਨਤੀ ਆ ਕਿ ਇਸ ਜਿਹੜਾ ਲੰਗਰ ਲੱਗਦਾ ਹਰ ਜੇਠੇ ਮੰਗਲਵਾਰ ਰੋਕੀ ਭਾਈ ਲਗਾਉਂਦੇ ਆ, ਉਹਨਾਂ ਦੇ ਸਾਥੀ ਸਾਰੇ ਨਾਲ ਹੁੰਦੇ ਆ, ਸਾਰੇ ਰਲ ਕੇ ਲ- ਲੰਗਰ ਦਾ ਜਿਹੜਾ ਸੇਵਾ ਕਰਦੇ ਆ। ਉਹ ਸਾਰਿਆਂ ਨੂੰ ਬੇਨਤੀ ਆ ਕਿ ਇਸ ਲੰਗਰ ਦਾ ਜਿਹੜਾ ਹੈਗਾ ਉਹ ਮਜ਼ਾ ਲਿਆ ਕਰੋ ਔਰ ਸ਼ੀ- ਮਾਤਾ ਰਾਣੀ ਦਾ ਆਸ਼ੀਰਵਾਦ ਲਿਆ ਕਰੋ। ਅ, ਇਹ ਲੰਗਰ ਜਿਹੜਾ ਹੈਗਾ ਅੱਜ ਮਾਲਪੂੜੇ, ਖੀਰ, ਚਾਵਲ, ਦ- ਆਪਣਾ ਨਾਲ ਉਹਦੇ ਦਾਲ ਬੜੀ ਵਧੀਆ ਬਣੀ ਆ। ਥੋੜਾ ਜਿਹਾ ਮੀਂਹ ਨੇ ਅੱਜ ਕੰਮ ਖਰਾਬ ਕੀਤਾ ਆ। ਅੱਜ ਐਸਐਚਓ ਸਾਹਿਬ ਸਦਰ ਨੇ ਆਣਾ ਸੀਗਾ, ਮੀਂਹ ਦੀ ਵਜ੍ਹਾ ਨਾਲ ਉਹ ਵੀ ਨਹੀਂ ਆ ਸਕੇ। ਸੋ ਸਾਰਿਆਂ ਨੂੰ ਇਹ ਬੇਨਤੀ ਆ ਕਿ ਲੰਗਰ ਦਾ ਮਜ਼ਾ ਲਿਆ ਕਰੋ ਔਰ ਆਪਣੀ ਨੇਕ ਕਮਾਈ ਦੇ ਵਿੱਚੋਂ ਜਿੰਨੀ ਵੀ ਦਸੌਂਧ ਹੋ ਸਕਦੀ ਆ ਕੱਢ ਕੇ ਇਸ ਲੰਗਰ ਦੀ ਜਾਂ ਹੋਰ ਵੀ ਜਿੱਥੇ ਵੀ ਲੰਗਰ ਲੱਗਦਾ ਉਹਦੀ ਸੇਵਾ ਕਰੋ ਔਰ ਮਾਤਾ ਰਾਣੀ ਦਾ ਜਿਹੜਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਮਾਤਾ ਦੀ।